खाली खुद खाली ग्राउंड कराने पड़ते उन्होंने

ਬੇਟੇ ਦਾ ਗਾਇ ਕਿ ਤੇ ਆ ਗਏ ਬੋਜਣਾ ਫੋਟੋ ਫਾਈਲ ਸਾਡੇ ਬੇੜਾ ਹੈ ਤੇ ਆ ਸਾਡੇ ਕੋਲ ਨਾ ਲਾਜਨਾਮ ਤੇ ਪੰਚਾਇਤ ਦੇ ਹੁਕਮ ਇਹ ਪੂਰੀ ਸਾਨੂੰ ਬਿਲਕੁਲ ਹੀ جواب ਦੇ ਗਈ ਹੈ ਸਾਡੇ ਕੋਈ ਨਹੀਂ ਸੁਣ ਰਿਹਾ ਹੈ ਅਸੀਂ ਮਾਪਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਅੱਜ ਕੱਲ ਜਾ ਕੇ ਅਸੀਂ ਪੰਚਾਇਤ ਲੈ ਕੇ ਗਏ ਫੈਸਲਾ ਕੀਤਾ ਉਹਨੂੰ ਮੰਨਿਆ ਕਿ ਕੁੜੀ ਵੀ ਪੀਆਰ ਹੋ ਕੇ ਲੈ ਕੇ ਜਾਏਗੀ ਮਾਪਿਆਂ ਦੇ ਇਤਰਾਣੇ ਨੂੰ ਸੁਣ ਲਾਜਾਏਗਾ ਆ ਲੋਨ ਵਗੈਰਾ ਵੀ ਲਿੱਤਾ ਸੀਗਾ ਜੀ ਜਿਹੜੀ ਮੀਂਹ ਵਿੱਚ ਕੇ ਇਹਨੂੰ ਬਾਹਰ ਭੇਜਿਆ ਸੀ ਉਸ ਬੈਰੀ ਪੈਸੇ ਚੁੱਕ ਕੇ ਤੇ ਉਹਨੂੰ ਬਾਹਰ ਭੇਜਿਆ ਸੀ ਹੁਣ ਤਾਂ ਅਸੀਂ ਵਿਆਜ ਭਰ ਰਹੇ ਹਾਂ ਪਰ ਵੱਧਦੀ ਰਹਿੰਦੀ ਉਹ ਸੁੱਕਿਆ ਜੀ ਮਤਲਬ ਬੈਰੀ ਦਾ ਕੇਸ ਆ ਉਹਨਾਂ ਕੋਈ 50 ਲੱਖ ਨੂੰ ਪਹੁੰਚ ਚੁੱਕੇ ਹੋਣਗੇ ਸੀ ਹਾਲੇ ਵੀ ਉਹ ਨਹੀਂ ਜਿਹੜੇ ਨੇ ਮੈਂ ਜਿਹਦੇ ਚਾਹ ਨਹੀਂ ਵਿਆਹ ਵੀ ਮੇਰੇ ਪੂਰੇ ਨਹੀਂ ਹੋਏ ਜਿਹਦੇ ਮੈਂ ਕਰਨੀ ਸੀਗੇ हूंदो <laughs> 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 तो बहारे लागू सर मेरा नाम प्रिंसपल सिंह शेरिया मेरी मैरिज दो हजार अठारह च हुई ਤੇ ਉਸ ਤੋਂ ਬਾਅਦ ਫਿਰ ਕੀ ਕੀ ਹੋਇਆ ਉਸ ਤੋਂ ਬਾਅਦ ਸਾਰਾ ਉਸ ਤੋਂ ਬਾਅਦ ਅਸੀਂ ਜਦੋਂ ਮੈਰਿਜ ਹੋਣ ਤੋਂ ਬਾਅਦ ਸਾਰਾ ਉਹਦੀ ਫੈਲ ਲਗਵਾਈ ਮਤਲਬ ਕਿ ਨਾਇਲਰਸ ਕੀਤੀ ਸੀ ਕੁੜੀ ਨੇ ਤੇ ਉਹਦੀ ਫੈਮਿਲੀ ਨੇ ਕਿਹਾ ਵੀ ਸਾਰੀ ਕੁੜੀ ਬਾਹਰ ਜਾਣਾ ਚਾਹੁੰਦੀ ਹੈ ਵੀ ਤੁਸੀਂ ਜੇ ਖਰਚਾ ਕਰ ਸਕਦੇ ਹੋ ਤਾਂ ਅਸੀਂ ਬਾਹਰ ਭੇਜਨੀ ਕੁੜੀ ਦਾ ਵਿਆਹ ਕਰਵਾ ਤਾ ਅਸੀਂ ਸਰ ਜਦੋਂ ਵਿਆਹ ਤੋਂ ਬਾਅਦ ਲੈ ਕੇ ਆਏ ਵਿਆਹ ਕੇ ਤਾਂ ਉਹਦੇ ਬੈਂਡ ਕਟ ਸੀਗੇ ਤੇ ਉਹਨੂੰ ਫਿਰ ਤਿੰਨ ਵਾਰ ਐਲਰਸ ਕਰਾਈ ਅਸੀਂ ਆਪ ਉਹ ਤੇ ਫਿਰ ਜੰਗਸਰ ਦਾ ਕੈਨੇਡਾ ਦਾ ਵੀਜ਼ਾ ਆਇਆ ਤਾਂ ਉਤਪਾਦਨ ਪਾ ਲੈ ਕੇ ਅਗੇ ਸਿੰਗਲ ਦੀ ਫੈਲ ਆਈ ਹੋਈ ਸੀ ਕਿੰਨਾ ਕਾ ਖਰਚਾ ਆ ਗਿਆ ਸੀ ਜਾਂ ਲੋਨ ਵੀ ਲੁੱਟਾ ਤੁਹਾਡੇ ਦਾ ਸਰ ਹਾਂਜੀ ਸਰ ਅੱਧਾ ਕਿੱਲਾ ਮੇਰੀ ਪਹਿਲੀ ਵੇਗ ਗਈ ਤੇ ਉਸ ਤੋਂ ਬਾਅਦ ਸਾਰਾ ਜੀ ਵਿਆਹ ਤੇ ਪੈਸੇ ਚੱਕੇ ਸੀ ਗਏ ਤੇ ਤਕਰੀਬਨ 31 ਲੱਖ ਰੁਪਏ ਦਾ ਖਰਚਾ ਡਾ ਗਿਆ ਸੀ ਤੇ ਫਿਰ ਟੁੱਡੀ ਗੱਲਬਾਤ ਹੁੰਦੀ ਰਹੀ ਉਹਦੇ ਨਾਲ ਕੀ ਕਹਿੰਦੀ ਕੀ ਸੀ ਤੁਹਾਨੂੰ ਸਰ ਮੈਂ ਨਾ 6 ਮਹੀਨੇ ਬੜੀਆ ਗੱਲ ਕੀਤੀ ਬਾਹਰ ਜੇ ਕਰਨੀ ਉਸ ਤੋਂ ਬਾਅਦ ਥੋੜੀ ਇਹ ਗੱਲ ਅਗਰ ਨਹੀਂ ਘਟ ਕਰਦੀ ਹੁੰਦੀ ਮੇਰੇ ਨਾਲ ਨਾ ਮੈਨਾਂ ਫੋਨ ਕਰਦੀ ਸੀ ਨਾ ਮੈਂ ਵੀਡੀਓ ਕਾਲ ਨਾ ਮੈਸੇਜ ਦਾ ਜਵਾਬ ਦਿੰਦੀ ਸੀ ਮੈਨੂੰ ਬਲੌਕ ਕਰਕੇ ਰੱਖ ਦਿੱਤੀ ਸੀ ਤਲਾਕ ਕੋ ਤੇ ਕਾਗਜ਼ਪੋਰ ਨੇ ਵੀ ਕਿਦਾਂ ਭੇਜੇ ਸਰਾਂ ਨੇ ਮੈਂ ਮੈਨਾਂ ਜਦੋਂ ਗੱਲਬਾਤ ਕਰਦੀ ਸੀ ਤਾਂ ਜਦੋਂ ਲੜਾਈ ਕਰਨ ਲੱਗੀ ਮੇਰੇ ਨਾਲ ਮੈਸੇਜ ਤੇ ਮੈਨੂੰ ਕਿੰਨੀ ਮੈਨੂੰ ਫੋਨ ਨਾ ਕਰਿਆ ਕਰ ਤਾਂ ਫਿਰ ਸਰਾਂ ਨੇ ਮੈਨੂੰ ਤਲਾਕ ਦੇ ਪੇਪਰ ਭੇਜੇ ਵੀ ਮੇਰੀ ਮੰਮੀ ਲੜੀ ਕੇਸ ਲੜਨਗੇ ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨੇ ਪਾਵਰ ਰੋਡਰ ਨਹੀਂ ਭੇਜੀ ਸੀ ਮੇਨੂੰ ਮੇਰੀ ਮੰਮੀ ਕੇਸ ਲੜੂਗੀ ਤੇ ਹੁਣ ਕੀ ਮੰਗ ਕਰਦਾਂ ਕੀ ਕਹਿਣਾ ਚਾਹੁੰਦੇ ਹਾਂ ਸਰ ਮੈਂ ਇਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਮਿਲੇ ਜੀ ਠੀਕ ਹੈ ਜੋ ਮੇਰਾ ਖਰਚਾ ਹੋਇਆ ਜੀ ਮੇਰਾ ਨੁਕਸਾਨ ਬਹੁਤ ਹੋਇਆ ਜੀ ਮੇਰਾ 5 ਸਾਲ ਖਰਾਬ ਗਏ ਜੀ ਮੇਰੇ ਮੈਂ ਇੱਥੇ ਬਹਿਲਾ ਬੈਠਾ ਜੀ ਆਪ ਬਾਹਰ ਕੈਨੇਡਾ ਚ ਜੀ ਤੇ ਮੈਨੂੰ ਇਨਸਾਫ ਮਿਲੇ ਵੱਧ ਕਾਰਵਾਈ ਬੰਦੀ ਹੈ ਸਰਕਾਰੀ ਜੋ ਵੀ ਕਾਰਵਾਈ ਬੰਦੀ ਤੇ ਕੀਤੀ ਹੈ ਕਾਰਵਾਈ ਠੀਕ ਮੇਰਾ ਨਾਮ ਗੁਲਜਾਰ ਸਿੰਘ ਆ ਜੀ ਮੈਂ ਐਕਸ ਆਰਮੀ ਆ ਤੇ ਸਾਡੇ ਜੁਆਇੰਟ ਫੈਮਿਲੀ ਆ ਜੀ ਇਹ ਮੇਰਾ ਸਾਡਾ ਪਿੰਡ ਛੇਰੀਆਂ ਜੀ ਤਸੀਲ ਸਮਰਾਲਾ ਜ਼ਿਲ੍ਹਾ ਲੁਧਿਆਣਾ ਆ ਜੀ ਅਸੀਂ ਜੁਆਇੰਟ ਫੈਮਿਲੀ ਆ ਜੀ ਇਹ ਮੇਰੇ ਭਾਈ ਦਾ ਲੜਕਾ ਜੀ ਮੇਰਾ ਭਤੀਜਾ ਜੀ ਇਹਦੀ ਸ਼ਾਦੀ ਅਸੀਂ 2018 ਵਿੱਚ ਕੀਤੀ ਸੀ ਉਸ ਤੋਂ ਬਾਅਦ ਉਹਨੇ ਐਲਸ ਕੀਤੀ ਸੀ ਪਹਿਲਾਂ ਉਹਦੇ ਕਾਜਾਂ ਦੇ ਉਹਦਾ ਮਤਲਬ ਨਹੀਂ ਸੀ ਲੱਗਿਆ ਕੈਨੇਡਾ ਦਾ ਉਸ ਤੋਂ ਬਾਅਦ ਆਸਟ੍ਰੇਲੀਆ ਦੀ ਫੈਲ ਆਈ ਉੱਥੇ ਰਿਫਿਊਜ਼ਲ ਆ ਗਈ ਉੱਥੇ ਸਾਨੂੰ ਖਰਚਾ ਭਰਨਾ ਪਿਆ ਉਸ ਤੋਂ ਬਾਅਦ ਫੇ ਕੈਨੇਡਾ ਦੀ ਫੈਲ ਆਈ ਉੱਥੇ ਰਿਫਿਊਜ਼ਲ ਆ ਗਈ ਉੱਥੇ ਸਾਡੇ ਪੈਸੇ ਕੁਝ ਕੱਟ ਕੇ ਆਏ ਸੋ ਅਸੀਂ ਉਹ ਵੀ ਸਾਨੂੰ ਖਰਚਾ ਭਰਨਾ ਪਿਆ ਜੀ ਉਸ ਤੋਂ ਬਾਅਦ ਇਹਨੂੰ ਤਿੰਨ ਵਾਰੀ ਅਸੀਂ ਐਲਸ ਕਰਾਈ ਤੀਜੀ ਵਾਰ ਇਹਦੇ ਬੈਂਡ ਆਏ ਇਹਨੂੰ ਫੇਰ ਬਾਹਰ ਭੇਜਤਾ ਸੀ 250 ਸਾਡੇ ਕੋਲ ਰਹਿ ਕੇ ਗਈ ਹੈ ਜੀ ਕਿਹੜੀ ਜਗ੍ਹਾ ਕੀ ਨਾਮ ਸੀ ਕੁੜੀ ਤੇ ਕੁੜੀ ਦਾ ਨਾਮ ਕੁੜੀ ਦਾ ਨਾਮ ਜੀ ਚੰਦਰ ਕੋਹੜਾ ਜੀ ਡੈਡੀ ਦਾ ਨਾਮ ਜਰਨੈਲ ਸਿੰਘ ਪਿੰਡ ਇਹਨਾਂ ਦਾ ਚਰਾਣਾ ਜੀ ਜ਼ਿਲ੍ਹਾ ਨਵਾਂ ਸ਼ਹਿਰ ਇਹਨਾਂ ਦਾ ਜੀ ਕਿਹੜੀ ਜਗ੍ਹਾ ਭੇਜਿਆ ਸੀ ਇਸ ਇਹਨੂੰ ਕੈਨੇਡਾ ਭੇਜਿਆ ਸੀ ਜੀ ਅਸੀਂ ਥੋੜਾ ਕੋ 250 ਇਹਦਾ ਸਾਰਾ ਖਰਚਾ ਅਸੀਂ ਟੋਟਲ 31 ਲੱਖ ਦੇ ਕਰੀਬ ਸਾਡਾ ਲੱਗਿਆ ਸੀ ਜੀ ਹੁਣ ਤੱਕ ਦਾ ਸਾਡਾ ਖਰਚਾ ਜੇ ਮਾਗ ਵਿਆਜ ਪਾ ਕੇ ਸਮਝੀਏ ਤਾਂ ਸਾਡਾ 50 ਲੱਖ ਦੇ ਕਰੀਬ ਪਹੁੰਚੁਕਿਆ ਹੈ ਜੀ ਅਸੀਂ ਵੀ ਕੁਝ ਜ਼ਮੀਨ ਵੇਚੀ ਜੀ ਕੁਝ ਪੈਸਾ ਵਿਆਜ ਚੁੱਕ ਚੁੱਕਿਆ ਕੁਝ ਲੋਨ ਵੀ ਲਿਆ ਜੀ ਇਸ ਤਰ੍ਹਾਂ ਉਸ ਨੂੰ ਅਸੀਂ ਬਾਹਰ ਭੇਜਾਇਆ ਜੀ ਹੁਣ ਸਾਨੂੰ ਹੁਣ ਸਾਡੇ ਕੋਲ ਢਾਈ ਸਾਲ ਇੱਥੇ ਰਹਿ ਕੇ ਗਈ ਜੀ ਪਹਿਲਾਂ ਸਾਡੇ ਨਾਲ ਠੀਕ ਗੱਲਬਾਤ ਕਰਦੀ ਰਹੀ ਉਸ ਤੋਂ ਬਾਅਦ ਇੱਕਦਮ ਫਰਦਨਾ ਗੱਲ ਕਰਨੀ ਉਹਨੇ ਬੰਦ ਕਰ ਦਿੱਤੀ ਆਪਣੇ ਮੰਮੀ ਡੈਡੀ ਦਾ ਉਹਨੂੰ ਆਪਣੇ ਕਾਜ ਭੇਜਤੇ ਵੀ ਮੇਰੇ ਮੰਮੀ ਡੈਡੀ ਕੇਸ ਲੜਨਗੇ ਮੈਨੂੰ ਤਲਾਕ ਚਾਹੀਦਾ ਜੀ ਇਸ ਤੇ ਅਸੀਂ ਐਸਐਸਪੀ ਸਾਹਿਬ ਨੂੰ ਅ ਐਪਲੀਕੇਸ਼ਨ ਦਿੱਤੀ ਉਹਨਾਂ ਨੇ ਮਾਰਕ ਡੀਐਸਪੀ ਸਾਹਿਬ ਡੀਐਸਪੀ ਸਾਹਿਬ ਨੂੰ ਕਰ ਦਿੱਤੀ। ਡੀਐਸਪੀ ਸਾਹਿਬ ਨੇ ਗੱਲ ਕੀਤੀ ਕੁੜੀ ਨਾਲ। ਉਹ ਕੁੜੀ ਕਹਿੰਦੀ ਮੈਂ ਨਹੀਂ ਰਹਿਣਾ। ਮੈਨੂੰ ਸਲਾਹਤ ਚਾਹੀਦਾ। ਉਸ ਤੋਂ ਬਾਅਦ ਡੀਐਸਪੀ ਨੇ ਫਾਈਲ ਜਿਹੜੀ ਵਾਪਸ ਐਸਐਸਪੀ ਸਾਹਿਬ ਕੋਲ ਗਈ ਸੀ। ਐਸਐਸਪੀ ਸਾਹਿਬ ਨੇ ਉਹਨਾਂ ਤੇ ਮਤਲਬ ਪਰਚਾ ਦਰਜ ਕਰਤਾ ਜੀ। ਅਸੀਂ ਕਿਹਦੇ ਕੀਦੇ ਉੱਤੇ ਪਰਚਾ ਦਰਜ ਕੀਤਾ? ਪਰਚਾ ਜੀ ਕੁੜੀ ਦਾ ਪਰਚਾ ਹੋਇਆ ਜਤਿੰਦਰ ਕੌਰ ਤੇ ਉਹਦੇ ਡੈਡ ਦੇ ਜਰਨੈਲ ਸਿੰਘ ਤੇ ਉਹਦੀ ਮਾਂ ਤੇ ਬਲਵਿੰਦਰ ਕੌਰ ਤੇ ਜੀ। ਕੀ ਮੰਗ ਕਰਦੀ? ਅਸੀਂ ਮਾਂ ਹੀ ਕੰਮ ਕਰਦੇ ਹਾਂ ਸਾਨੂੰ ਇਨਸਾਫ਼ ਮਿਲੇ ਜੀ। ਅਸੀਂ ਇੰਨੇ ਪੈਸੇ ਲਾਏ ਹੋਏ ਨੇ ਜੀ ਸਾਡਾ ਬੇਟਾ ਘਰੇ ਬੈਠਾ ਜੀ ਉਹ ਰਾਹ ਨਾਲ ਬਾਹਰ ਬੈਠੀ ਆ ਜੀ ਗਵਰਨਮੈਂਟ ਤੋਂ ਇਹ ਮਦਦ ਕਰ ਦੇਣੀ ਸਾਨੂੰ ਸਾਡੀ ਸੁਨਮਾਈ ਹੋਵੇ ਅਨੁਸਾਰ ਅਨਸਾਬ ਮਿਲੇ ਜੀ ਗਾਂ ਤੋਂ ਇਹ ਜੇ ਕਿਸੇ ਹੋਰ ਨਾਲ ਮਤ ਹੋਏ ਹਾ ਜੀ ਮੇਰਾ ਨਾਮ ਜਸਵਿੰਦਰ ਕੌਰ ਪਿੰਡ ਸ਼ੇਰੀਆਂ ਹਾਂਜੀ 2 18 ਚ ਵਿਆਹ ਕੀਤਾ ਸੀ ਤੇ ਹਾਂਜੀ ਅਸੀਂ ਤੇ ਵੈਸੇ ਇੱਕੋ ਗੱਲ ਸੋਚੀ ਸੀ ਕਿ ਜਦੋਂ ਅਸੀਂ ਜਾ ਕੇ ਸਾਨੂੰ ਰਿਸ਼ਤੇ ਦੀ ਦੱਸ ਪਈ ਸਾਨੂੰ ਪਤਾ ਲੱਗਿਆ ਅਸੀਂ ਜਦੋਂ ਜਾ ਕੇ ਦੇਖਿਆ ਉਹਨਾਂ ਦੇ ਵੀ ਹਾਲਾਤ ਕਾਫੀ ਮਤਲਬ ਕਿ ਵਿਗੜੇ ਹੋਏ ਸੀ ਗਰੀਬੀ ਬਹੁਤ ਸੀ ਅਸੀਂ ਇਹੀ ਗੱਲ ਸੋਚੀ ਕਿ ਚਲੋ ਇਹ ਵੀ ਬੱਚਾ ਸਾਡਾ ਸੈੱਟ ਹੋ ਜਾਏਗਾ ਚਲੋ ਸਾਡੀ ਇਹ ਵੀ ਧੀਆ ਵਾਂਗ ਅਸੀਂ ਵਿਆਹ ਕੇ ਲੈ ਕੇ ਜਾਣੀ ਹੈ ਚਲੋ ਇਹ ਵੀ ਸੈੱਟ ਹੋ ਜਾਣਗੇ ਚਲੋ ਇਹਨਾਂ ਦੇ ਘਰ ਦੇ ਵੀ ਕਾਫੀ ਹਾਲਾਤ ਖਰਾਬ ਨੇ ਅਸੀਂ ਆਪਣੇ ਘਰ ਦਾ ਨਹੀਂ ਸੋਚਿਆ ਮੈਂ ਜਦੋਂ ਉਹਦੀ ਮੰਮੀ ਦੇਖੀ ਮੈਂ ਪਹਿਲਾਂ ਉਹਨਾਂ ਬਾਰੇ ਸੋਚਿਆ ਮੈਂ ਕਿ ਚਲੋ ਕੋਈ ਗੱਲ ਨਹੀਂ ਚਲੋ ਸਾਡੇ ਤਾਂ ਹੋਰ ਕਮਾਨ ਵਾਲੇ ਨੇ ਇੱਕੋ ਹੀ ਭਾਈ ਭਰਾ ਸੀਗਾ ਉਹਦਾ ਉਹਦੀ ਡੈਥ ਹੋ ਚੁੱਕੀ ਸੀ ਅਸੀਂ ਬਸ ਇਹੀ ਸੋਚਿਆ ਕਿ ਇਹਨੂੰ ਅਸੀਂ ਕਦੇ ਵੀ ਜ਼ਿੰਦਗੀ 'ਚ ਕੋਈ ਦੁੱਖ ਨਹੀਂ ਦੇਣਾ ਅਸੀਂ ਆਪ ਦੁੱਖ ਘਟ ਲਾਂਗੇ ਅਸੀਂ ਬਿਰਜੇ ਵਿਆਹ ਕੇ ਲਿਆਏ ਬੜੇ ਚਾਵਾਂ ਦੇ ਨਾਲ ਮੈਨੂੰ ਨਹੀਂ ਸੀ ਪਤਾ ਕਿ ਆਹ ਗਮ ਹੋਏਗਾ ਅੱਜ ਉਹ ਭਵੇਂ ਸੁਣੇਗੀ ਵੀ ਕਰੇ ਸੋਚੇਗੀ ਰੋਏਗੀ ਜ਼ਰੂਰ ਜਿੰਨਾ ਪਿਆਰ ਉਹਨੂੰ ਮੈਂ ਕੀਤਾ ਜਦੋਂ ਪਹਿਲੀ ਵਾਰ ਉਹਨੇ ਸਾਨੂੰ ਬਲੌਗ ਕੀਤਾ ਉਦੋਂ ਅਸੀਂ 10 ਰਾਤਾਂ 15 ਰਾਤਾਂ ਮੈਂ ਆਪਣੇ ਮੁੰਡੇ ਦੀ ਰੋਕੀ ਕੀਤੀ ਪੂਰੀ ਪੂਰੀ ਰਾਤ ਜਾਗ ਕੇ ਇਹ ਕਹਿੰਦਾ ਸੀ ਮੈਂ ਖੁਦਕਿਸ਼ ਕਰ ਲੈਣੀ ਮਮੀ ਮੈਂ ਨਹੀਂ ਰਹਿਣਾ ਹੈ ਕਿ ਕਿੰਨੇ ਰਾਤ ਨੂੰ 1 ਵਜੇ ਵਿਚੋਲਿਆਂ ਨੂੰ ਵੀ ਫੋਨ ਕੀਤਾ ਇਹ ਕਹਿੰਦਾ ਵੀ ਇਹਨੇ ਦਰਵਾਜ਼ਾ ਬੰਦ ਕਰ ਲਿਆ 10 10 ਵਾਰੀ ਡਾਕਟਰ ਆਉਂਦੇ ਰਹੇ ਅਸੀਂ ਇਹਨੂੰ ਲੈ ਕੇ ਵੀ ਜਾਂਦੇ ਰਹੇ ਪਰ ਸਾਡੇ ਕੋ ਮੁੰਡੇ ਦਾ ਹਾਲਾਤ ਦੇਖੇ ਨਹੀਂ ਸੀ ਜਾਂਦੇ ਕਿ ਜੋ ਪਰ ਉਹ ਸਾਡੀ ਇੱਕ ਵੀ ਨਹੀਂ ਸੀ ਸੁਣਦੀ ਜੇ ਮੈਂ ਕਹਿੰਦੀ ਸੀ ਉਹਨੂੰ ਪਿਆਰ ਨਾਲ ਪੁੱਤ ਐਦਾਂ ਕਹਿੰਦਾ ਮੈਂ ਮਰ ਜਾਣਾ ਕਹਿੰਦੀ ਸੀ ਮਰ ਜਵੇ ਕਹਿੰਦੀ ਮੈਂ ਕੀ ਕਰਾਂ ਮਰ ਜਵੇ ਅੱਗੋਂ ਐਦਾਂ ਬੋਲਦੀ ਸੀ ਅਸੀਂ ਤੇ ਇੰਨੇ ਕਿ ਚਾਵਾ ਨਾ ਸਾਡੇ ਪਿੰਡ ਤੋਂ ਆਂਡ ਗਵਾਂਡ ਤੋਂ ਰਿਸ਼ਤੇਦਾਰਾਂ ਤੋਂ ਜੇ ਮੈਂ ਕਹਨੀ ਮੈਂ ਸਾਰੇ ਇਕੱਠੇ ਕਰਨ ਲੱਗਾ ਨਾ ਢਾਈ ਸਾਲ ਚ ਦੇਖੋ ਵੀਡੀਓ ਦੇ ਘਰ ਦੇ ਵੀ ਦੇਖਣਗੇ ਸਾਰੇ ਦੇਖਣਗੇ ਢਾਈ ਸਾਲ ਚ ਇੱਕ ਰੋਟੀ ਨਹੀਂ ਬਣਵਾਈ ਮੈਂ ਜਿਹੜੀ ਇੱਕ ਰੋਟੀ ਹੁੰਦੀ ਹੈ ਚਾਹ ਦਾ ਕੱਪ ਨਹੀਂ ਉਹਦਾ ਮੈਂ ਬਣਿਆ ਪੀਤਾ ਇੰਨੀ ਕੁ ਲੱਡਲੀ ਪਿੰਡ ਦੇ ਲੋਕ ਵੀ ਗੱਲਾਂ ਕਰਦੇ ਸੀ ਧੀ ਤੋਂ ਵੱਧ ਪਿਆਰ ਦਿੱਤਾ ਮੈਂ ਉਹਨੂੰ ਇਹ ਗੋਦੀ ਚ ਪਾ ਕੇ ਜਦੋਂ ਸਵੇਰੇ ਉੱਠਦੀ ਸੀ ਉਦੋਂ ਮੈਨੂੰ ਮੈਂ ਗੋਦੀ ਚ ਪਾ ਕੇ ਉਹਨੂੰ ਮੈਂ ਆਪ ਖੁਦ ਬਣਾ ਕੇ ਦੇਣੀ ਕੰਮ ਛੱਡ ਕੇ ਬਹੁਤ ਇੱਥੇ ਉਹ ਸਾਡੇ ਨਾਲ ਐਵੇਂ ਕਹਿਦੀ ਐ ਇੱਥੇ ਠੀਕ ਸੀ ਪਤਾ ਨਹੀਂ ਉੱਥੇ ਜਾ ਕੇ ਕੀ ਹੋਇਆ ਕੀ ਨਹੀਂ 2.5 ਸਾਲ ਰਹੀ ਆ ਕਿਤੇ ਅੱਗੋਂ ਬੋਲੀ ਨਹੀਂ ਸੀ ਪਿਆਰ ਬੜਾ ਸੀ ਸਾਡਾ ਸੱਸ ਨੂੰ ਚ ਬਹੁਤ ਕਰਦੀ ਸੀ ਪਰ ਮੈਨੂੰ ਨਹੀਂ ਪਤਾ ਕਿ ਅੱਗੇ ਜਾ ਕੇ ਉਹਨੂੰ ਕੀ ਪ੍ਰੋਬਲਮ ਆ ਜਾਂ ਕੀ ਹੋਇਆ ਕੀ ਨਹੀਂ ਤੇ ਹੁਣ ਵੀ ਤਕਰੀਬਨ ਅੱਜ ਤੋਂ 6 ਕੁ ਮਹੀਨੇ ਪਹਿਲਾਂ ਫੇਰ ਗੱਲ ਕਰਨ ਲੱਗ ਗਈ ਸੀ ਅਸੀਂ ਫੇਰ ਉਹਦੀਆਂ ਗੱਲਾਂ 'ਚ ਆ ਗਏ ਅਸੀਂ ਕਿਆ ਚਲ ਕੋਈ ਗੱਲ ਨਹੀਂ ਪੁੱਤ ਤੈਨੂੰ ਸਾਰਾ ਕੁਝ ਮaaf ਕੀਤਾ ਚਲੋ ਜੇ ਧੀ ਹੁੰਦੀ ਢੱਡ ਦੀ ਜੰਮੀ ਵੀ ਤਾਂ ਕਰ ਸਕਦੀ ਆ ਚਲ ਅਸੀਂ ਸਾਰਾ ਕੁਝ ਬਰਦਾਸ਼ਤ ਕੀਤਾ ਸੀ ਪਰ ਫੇਰ ਪਤਾ ਨਹੀਂ ਸਾਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦੋਂ ਉਹਨੂੰ ਕੁਝ ਹੋ ਜਾਂਦਾ ਸੀ ਬਲੌਕ ਕਰ ਜਾਂਦੀ ਸੀ ਸਾਨੂੰ ਹੋਣ ਕੀ ਫਿਰ ਉਹਨੇ ਤਲਾਕ ਦੇ ਕਾਗਜ਼ ਹਾਂਜੀ ਹੁਣ ਉਹਨੇ ਜਾਨੀ ਕਿ ਮੇਰੇ ਨਾਲ ਗੱਲ ਕਰਨੀ ਘੰਟਾ ਡੇਢ ਜਦੋਂ ਇੰਨੇ ਵਿੱਚ ਆ ਜਾਣਾ ਇਹਨੇ ਅੱਗੇ ਆ ਜਾਣਾ ਮੈਂ ਕਹਣਾ ਪ੍ਰਿੰਸ ਨਾਲ ਗੱਲ ਕਰ ਲੈ ਬਸ ਜਦ ਹੀ ਫੋਨ ਕੱਟ ਦੇਣਾ ਮੈਂ ਕੁਛ ਕਰਨਾ ਆ ਮੈਨੂੰ ਕੰਮ ਆ ਮੈਂ ਬਿਜੀ ਆ ਤੇ ਮੇਰੇ ਮਨ 'ਚ ਵੀ ਇਹ ਗੱਲ ਆਉਣੀ ਕਿ ਜਦੋਂ ਮੇਰੇ ਬੇਟੇ ਨਾਲ ਸਹੀ ਤਰੀਕੇ ਨਾਲ ਗੱਲ ਨਹੀਂ ਕਰਦੀ ਮੈਂ ਫਿਰ ਵੀ ਕਦੇ ਮੱਥੇ ਵਟ ਨਹੀਂ ਸੀ ਪਾਇਆ ਮੈਂ ਫਿਰ ਵੀ ਉਹਨੂੰ ਇੰਨੇ ਕ ਪਿਆਰ ਨਾਲ ਜਦੋਂ ਉਹਦਾ ਫੋਨ ਆਉਣਾ ਮੈਂ ਸਾਰਾ ਕੰਮ ਛੱਡ ਕੇ ਤੇ ਉਹਦੇ ਨਾਲ ਗੱਲ ਕਰਨ ਲੱਗ ਜਾਂਦੀ ਸੀ ਮੈਂ ਕਦੇ ਕੰਮ ਦੀ ਪਰਵਾਹ ਨਾ 2-2 ਘੰਟੇ ਫੋਨ ਚੱਲਦਾ ਸੀ ਤੇ ਪਤਾ ਨਹੀਂ ਹੁਣ ਸਾਨੂੰ ਨਹੀਂ ਪਤਾ ਇੱਕ ਉਹਦਾ ਮਾਮਾ ਸੀਗਾ ਯਾਨੀ ਕਿ ਉਹਨੇ ਵਿੱਚ ਬਹੁਤ ਦਖਲ ਅੰਦਾਜ਼ੀ ਕੀਤੀ ਆ ਤੇ ਉਹਨੇ ਮੇਰੇ ਮੁੰਡੇ ਦਾ ਘਰ ਨਹੀਂ ਵਸਣ ਦਿੱਤਾ ਦੂਜੀ ਗੱਲ ਇਹ ਰਹੀ ਮੁੰਡਾ ਮੇਰਾ ਸਾਰੇ ਪਿੰਡ ਤੋਂ ਜਿੱਥੋਂ ਮਰਜੀ ਕੋਈ ਪਤਾ ਕਰ ਸਕਦਾ ਨਸ਼ਾ ਨਹੀਂ ਕੋਈ ਵੈਲ ਨਹੀਂ ਕੋਈ adda ਦੀ ਗੱਲ ਨਹੀਂ ਕੋਈ ਲੜਾਈ ਝਗੜੇ ਵਾਲਾ ਨਹੀਂ ਜਿੰਨਾ ਕਿ ਇਹਨੇ ਆਪਣੇ ਮਨ ਨੂੰ ਲਾਈ ਅਸੀਂ ਹੁਣ ਇਸ ਟਾਈਮ ਰੱਬ ਦਾ ਸ਼ੁਕਰ ਕਰਨੇ ਆ ਕਿ ਥੋੜਾ ਜਿਹਾ ਮੇਰਾ ਮੁੰਡਾ ਅੱਗੇ ਨਾਲੋਂ ਮਾੜ ਮੋਟੀ ਗੱਲਬਾਤ ਕਰਨ ਲੱਗਾ ਹੈ ਨੀ ਤੇ ਸਦਮੇ 'ਚ ਇੰਨਾ ਕੁ ਸਦਮੇ 'ਚ ਸੀਗਾ ਅਸੀਂ ਨੂੰ ਛੱਡ ਕੇ 10 ਮਿੰਟ ਲਈ ਲੱਗ ਨਹੀਂ ਸੀ ਹੁੰਦੇ ਤੇ ਉਹਨੇ ਮੈਨੂੰ ਰਿਕਾਰਡਿੰਗ ਭੇਜੀ ਸੀ ਕਿ ਮੰਮੀ ਕਿ ਮੇਰੇ ਘਰ ਦੇ ਕੇਸ ਲੜਨਗੇ ਕਿ ਮੈਨੂੰ ਤਲਾਕ ਚਾਹੀਦਾ ਜੋ ਤੁਹਾਨੂੰ ਪ੍ਰਿੰਸ ਨੇ ਦੱਸਿਆ ਉਹ ਸਹੀ ਏ ਕਿ ਜਦੋਂ ਉਹਨੇ ਇਹ ਗੱਲ ਦੱਸੀ ਮੇਰੇ ਤਾਂ ਪੈਰਾਂ ਤੋਂ ਜ਼ਮੀਨ ਨਿਕਲ ਗਈ ਮੈਂ ਕਿਹਾ ਵੀ ਹੁਣ ਕੀ ਚੱਕਰ ਹੋਇਆ ਵੀ ਗੱਲ ਤਾਂ ਕੋਈ ਹੋਈ ਨਹੀਂ ਉਸ ਤੋਂ ਬਾਅਦ ਚ ਫਿਰ ਉਹਨੇ ਮੈਨੂੰ ਫੋਨ ਨਹੀਂ ਕੀਤਾ ਹੈਗਾ ਤੇ ਮੈਂ ਰਿਕਾਰਡਿੰਗਾਂ ਵੀ ਭੇਜਦੀ ਰਹੀ ਆ ਉਹਨੇ ਨਹੀਂ ਫੋਨ ਕੀਤਾ ਤੇ ਸਾਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਇਹ ਫੇਰ ਦੁਬਾਰਾ ਉਹੀ ਕੰਮ ਸਾਡੇ ਨਾਲ ਕਰੇਗੀ ਤੇ ਉਸ ਤੋਂ ਉਸ ਤੋਂ ਬਾਅਦ ਵਿੱਚ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ ਫਿਰ ਅਸੀਂ ਉਹਦੇ ਮੰਮੀ ਪਾਪਾ ਨਾਲ ਗੱਲ ਕੀਤੀ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਹਾਂ ਤੁਸੀਂ ਜੋ ਕਰਨਾ ਹੈ ਕਰ ਲਓ ਹਾਂਜੀ ਅਸੀਂ ਇਹੀ ਅਪੀਲ ਕਰਦੇ ਹਾਂ ਕਿ ਸਾਡੇ ਮੁੰਡੇ ਨੂੰ ਇਨਸਾਫ ਮਿਲੇ ਮੇਰਾ ਬੇਟਾ 5 ਸਾਲ ਤੋਂ ਘਰ ਤੇ ਉਹ ਮਾਂ ਨੂੰ ਕੋਈ ਪੁੱਛ ਕੇ ਨਹੀਂ ਵੇਖਦਾ ਜਿਹਦਾ ਬੱਚਾ ਘਰ ਫੇਰਦਾ ਪੈਸਾ ਵੀ ਲਾਇਆ ਸਾਰਾ ਕੁਝ ਕੀਤਾ ਤੇ ਅੱਜ ਮੇਰਾ ਬੱਚਾ ਘਰ ਸਾਬ ਦੇ ੱੱੱਕੇ ਖਾਂਦਾ ਫਿਰਦਾ ਇੱਕ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਇਦਾਂ ਬੈਠੇ ਹੋਈਏ ਲੋਕਾਂ ਦੀਆਂ ਗੱਲਾਂ ਕੁਛ ਤੇ ਮਤਲਬ ਕਿ ਕੁਛ ਮੈਂ ਬਹੁਤ ਦੁਖੀਆਂ ਮੈਂ ਇਹੀ ਗੱਲ ਕਹਿਨੀ ਹੈ ਕਿ ਜੇ ਮੇਰਾ ਪੁੱਤ ਨੂੰ ਜਿਵੇਂ ਤੜਫਾਇਆ ਐਵੇਂ ਉਹਦੇ ਨਾਲ ਵੀ ਹੋਣਾ ਚਾਹੀਦਾ ਇੱਕ ਤਰਖਾਸਤ ਮਾਨਯੋਗ ਐਸਐਸਪੀ ਖੰਨਾਜੀਤ ਦੇ ਪ੍ਰਿਤਪਾਲ ਸਿੰਘ ਛੇਰੀਆਂ ਨੇ एसएसपी साहब ਜਿਹਦੇ ਦਿੱਤੀ ਸੀ ਜਿਸ ਦੀ ਪੜਤਾਲ ਡੀਐਸਪੀ ਸਮਰਾਲਾ ਨੇ ਕੀਤੀ ਡੀਐ ਲੀਗਲ ਦੀ رائے ਤੋਂ ਬਾਅਦ ਇਹ ਪੜਚਾ ਦਰਜ ਹੋਇਆ 318 ਜੀਵਨ 2 ਤੇ 46 ਜੀਵਨ 2 ਬੀਐਨਐਸ ਦਾ ਦਰਜ ਹੋਇਆ ਸੀ ਤਿੰਨ ਜਾਣਿਆਂ ਤੇ ਤੇ ਜਿਹਦੇ ਵਿੱਚ ਜਤਿੰਦਰ ਕੌਰ ਜਰਨੈਲ ਸਿੰਘ ਤੇ ਬਲਵਿੰਦਰ ਕੌਰ ਦੇ ਵਰਕਫਾਰਡ ਦਰਜ ਹੋਇਆ ਸੀਗਾ ਜੀ ਇਹ ਵਿਆਹ ਹੋਇਆ ਸੀ ਜੀ ਸਾਲ 2018 ਦੇ ਵਿੱਚ ਆ ਹਸਬੰਡ ਵਾਈਫ ਤੇ ਲੜਕੀ ਹਾਈਲਾਈਟਸ ਦੋ ਤਿੰਨ ਵਾਰ ਹਾਈਲਾਈਟਸ ਕੀਤੀ ਪਹਿਲਾਂ ਆਸਟ੍ਰੇਲੀਆ ਦੇ ਵਾਸਤੇ ਟਰਾਈ ਕੀਤਾ ਉੱਥੇ ਇਹਨਾਂ ਦਾ ਨਹੀਂ ਹੋਈ ਹਾਈਲਾਈਟਸ ਨਹੀਂ ਹੋਈ ਫਿਰ ਕੈਨੇਡਾ ਦੇ ਬਾਰੇ ਕੀਤਾ ਟਰਾਈ ਇਹਨਾਂ ਨੇ ਉੱਥੇ ਨਹੀਂ ਥਰਡ ਟਾਈਮ ਕੈਨੇਡਾ ਦੇ ਵਾਸਤੇ ਇਹਨਾਂ ਨੇ ਉਹ ਵੀਜ਼ਾ ਲੱਗ ਗਿਆ ਇਹਨਾਂ ਦਾ ਉਸ ਤੋਂ ਬਾਅਦ ਲੜਕੀ ਚਲੀ ਗਈ ਜੀ ਉਸ ਤੋਂ ਬਾਅਦ ਉਹਨੇ ਲੜਕੇ ਨੂੰ ਲੈ ਕੇ ਜਾਣ ਤੋਂ ਬਣਾ ਕੀਤਾ ਸੀ ਤੇ 30 ਲੱਖ ਦਾ ਫਰਾਡ ਕੀਤਾ ਇਹਦੇ ਵਿੱਚ ਜੀ ਉਹਨਾਂ ਨੇ ਇਹ 7 ਸਾਲ ਬਾਅਦ ਲੱਗਦੇ ਬਾ ਕੋਈ ਭੇਜਣ ਦੀ ਬੇਰੋ ਜੀ ਜੀ ਬਿਲਕੁਲ ਜੀ 7 ਸਾਲ ਹੋ ਚੁੱਕੇ ਆ 2018 ਦਾ ਮੈਂ ਪਹਿਲਾਂ ਹੀ ਦੱਸ ਚੁੱਕਿਆ 2018 ਦੇ ਵਿੱਚ ਮੈਰਿਜ ਹੋਈ ਸੀ ਜੀ ਇਹਨਾਂ ਦੀ ਤੇ ਬਾਕੀ ਤਫਤੀਸ਼ ਚੱਲਦੀ ਪਈ ਹੈ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀ ਹੈਗੇ ਸਾਡੀ